ਮੁੜ ਤੋਂ ਇੱਕ ਡਾਕਟਰ ਦੇ ਉੱਤੇ ਹੋਇਆ ਇੱਟਾਂ ਰੋੜੇ ਦੇ ਨਾਲ ਹਮਲਾ, ਡਾਕਟਰਾਂ ਤੇ ਹਮਲਾ ਨਹੀਂ ਲੈ ਰਿਹਾ ਰੁਕਣ ਦਾ ਨਾਮ। ਦੱਸ ਦਈਏ ਕਿ ਬੀਤੀ ਰਾਤ ਪਿੰਡ ਫਾਬੜਾ ਵਿਖੇ ਇੱਕ ਵੈਟਰਨਰੀ ਇੰਸਪੈਕਟਰ ਡਾ ਭੁਪਿੰਦਰ ਸਿੰਘ ਦੇ ਘਰ ਅਣਪਛਾਤੇ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਹੈ। ਉੱਥੇ ਦੱਸ ਦਈਏ ਕਿ ਇਹ ਵੀ ਦੇਖਣ ਨੂੰ ਮਿਲਿਆ ਹੈ ਕਿ ਵੈਟਰਨਰੀ ਇੰਸਪੈਕਟਰ ਡਾ ਭੁਪਿੰਦਰ ਸਿੰਘ ਨੇ ਕਿਹਾ ਹੈ ਕਿ ਔੜ ਵੈਟਨ ਔੜ ਵੈਟਰਨਰੀ ਹਸਪਤਾਲ ਵਿਖੇ ਡਿਊਟੀ, ਉਸ ਦੀ ਡਿਊਟੀ ਦੋ ਵਜੇ ਖਤਮ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਆਪਣੇ ਘਰ ਨੂੰ ਉਹ ਜਾ ਰਹੇ ਸੀ ਤੇ ਸ਼ਾਮ ਨੂੰ ਜਦੋਂ ਆਪਣੇ ਘਰ ਵਿੱਚ ਦਰਵਾਜ਼ਿਆਂ ਦੀ ਰਿਪੇਅਰ ਕਰਵਾਉਣ ਆਪਣੇ ਰਿਸ਼ਤੇਦਾਰਾਂ ਦੀ ਦੁਕਾਨ ਦੇ ਵਿੱਚ ਜਾਂਦਾ ਹੈ ਤਾਂ ਸੜਕ ਤੇ ਅਣਪਛਾਤੇ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਨੇ ਉਸ ਤੇ ਹਮਲਾ ਕਰਨ ਦੀ ਨੀਅਤ ਨਾਲ ਖੜੇ ਸਨ ਅਤੇ ਡਾਕਟਰ ਨੂੰ ਸ਼ੱਕ ਪੈਂਦਾ ਹੈ ਤਾਂ ਫਟਾਫਟ ਆਪਣੇ ਘਰ ਵਿੱਚ ਵਾਪਸ ਜਾਂਦਾ ਅਤੇ ਸ਼ਾਮ ਨੂੰ ਜਦੋਂ ਰੋਟੀ ਖਾਣ ਲੱਗਦਾ ਹੈ ਤਾਂ ਉਕਤ ਮੋਟਰਸਾਈਕਲ ਤੇ ਅਣਪਛਾਤੇ ਸਵਾਰ ਨੌਜਵਾਨ ਜਿਹੜੇ ਡਾਕਟਰ ਦੇ ਘਰ ਤੇ ਇੱਟਾਂ ਰੋੜੇ ਦੇ ਨਾਲ ਹਮਲਾ ਕਰ ਦਿੰਦੇ ਨੇ। ਬਾਅਦ ਦੇ ਵਿੱਚ ਅਣਪਛਾਤੇ ਨੌਜਵਾਨ ਮੋਟਰਸਾਈਕਲ ਸਮੇਤ ਫਰਾਰ ਹੋ ਜਾਂਦੇ ਨੇ, ਜਿਨ੍ਹਾਂ ਦੇ ਕੁਝ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ। ਸੀਸੀਟੀਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹਾਲਾਂਕਿ ਡਾਕਟਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅਹ ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਆ।
ਜੀ ਅਹ
ਅਤੇ ਮੈਂ ਵੈਟਨਰੀ ਆਫੀਸਰ ਔੜ ਹਾਂ ਅਤੇ ਵੈਟਨਰੀ ਆਫੀਸਰ ਹੋਣ ਦੇ ਨਾਲ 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 ਮੈਂ ਡੀ ਐਨ ਓ ਵੀ ਹਾਂ ਜ਼ਿਲ੍ਹੇ ਦਾ, ਜਿਹਨੂੰ ਡਿਸਟ੍ਰਿਕਟ ਨੋਡਲ ਆਫੀਸਰ ਕਹਿੰਦੇ ਆ।
ਰਾਤੀ ਤੁਸੀਂ ਸਾਨੂੰ ਜੋ ਪਤਾ ਲੱਗਿਆ ਕਿ ਰਾਤੀ ਅਹ, ਤੁਹਾਡੇ ਅਹ, ਘਰ ਤੇ ਜਿਹੜਾ ਹਮਲਾ ਹੋਇਆ ਹੈ, ਅਹ, ਇੱਟਾਂ ਰੋੜੇ ਵਰ੍ਹਾਏ ਗਏ ਆ, ਉਹਦੇ ਬਾਰੇ ਅਹ, ਪੂਰੀ ਜਾਣਕਾਰੀ ਕੀ ਤੁਹਾਡੇ ਕੋਲ?
ਹਾਂਜੀ ਹਾਂਜੀ। ਜੀ ਸਰ ਜੀ। ਉਹ ਸਰ ਅਸਲ 'ਚ ਇੱਦਾਂ ਹੋਈ ਏ, ਜਦੋਂ ਸਟਾਰਟ ਹੋਈ ਨਾ, ਸ਼ਾਮ ਦੀ ਗੱਲ ਆ, ਮੈਂ ਡਿਊਟੀ ਤੋਂ ਤਕਰੀਬਨ ਦੋ ਵਜੇ ਆਫ ਹੋ ਜਾਂਦਾ ਅਤੇ ਆ ਕੇ ਕੁਛ ਮੇਰੀ ਸਿਹਤ ਜਿਹੜੀ ਉਹ ਠੀਕ ਨਹੀਂ ਸੀ।
ਜੀ।
ਆ ਕੇ ਮੈਂ ਰੈਸਟ ਕੀਤੀ, ਤਕਰੀਬਨ ਸਾਢੇ ਕੁ ਸੱਤ ਵਜੇ ਤੱਕ ਜਿਹੜਾ ਖਾਣਾ ਖਾ ਕੇ ਬੈੱਡ 'ਤੇ ਹੀ ਸੀਗਾ। ਸਾਢੇ ਸੱਤ ਕੁਛ ਮੈਂ ਡੋਰ ਕਲੋਜ਼ਰ ਲਵਾਉਣੇ ਸੀ ਆਪਣੇ ਘਰ 'ਤੇ, ਇਹ ਮੇਰਾ ਬ੍ਰਦਰ ਹੀ ਆ, ਇਹਦੀ ਦੁਕਾਨ, ਇਹਨੂੰ ਮੈਂ ਕਿਹਾ ਵੀ ਡੋਰ ਕਲੋਜ਼ਰ ਤੂੰ ਫਿੱਟ ਕਰ ਦੇ। ਅਤੇ ਪੌਣੇ ਅੱਠ ਤਕਰੀਬਨ ਟਾਈਮ ਹੋ ਗਿਆ। ਹੁਣ ਇਹ ਆਪਣਾ ਕੰਮ ਕਰ ਰਿਹਾ ਸੀ ਤਾਂ ਮੈਂ ਕੋ ਇਹਦੀ ਦੁਕਾਨ ਵੱਲ ਝਾਤੀ ਮਾਰਨ ਗਿਆ, ਕਿਉਂਕਿ ਦੁਕਾਨ ਇਕੱਲੀ ਸੀ, ਵੀ ਦੇਖ ਆਵਾਂ। ਉੱਥੇ ਆਪਣੇ ਬੇਟੇ ਨੂੰ ਮੈਂ ਉੱਥੇ ਬਿਠਾਇਆ। ਉਸ ਤੋਂ ਅਚਾਨਕ ਮੈਨੂੰ ਕੁਛ ਡਾਊਟਫੁਲ ਬੰਦੇ ਲੱਗੇ ਵੀ ਉਹਨਾਂ ਨੇ ਮੇਰੇ ਅੱਖ ਦੇ ਵਿੱਚ ਲਾਈਟਾਂ ਅੱਖਾਂ ਦੇ ਵਿੱਚ ਬਾਈਕ ਦੀਆਂ ਆਪਣੀਆਂ ਮਾਰੀਆਂ, ਮੈਨੂੰ ਦੇਖ ਕੇ ਸਟਾਰਟ ਕੀਤਾ ਉਹਨਾਂ ਨੇ ਹੰਬੜਾ ਅੱਡੇ ਤੋਂ। ਅਤੇ ਕੁਦਰਤੀ ਮੈਨੂੰ ਇੱਕ ਡਾਊਟ ਜਿਹਾ ਆਇਆ ਵੀ ਇਹ ਬੰਦੇ ਮੇਰੇ ਵੱਲ ਨੂੰ ਆ ਰਹੇ ਆ। ਮੈਂ ਉੱਥੇ ਖੜ੍ਹਨ ਦੀ ਬਜਾਏ ਚੁੱਪਚਾਪ ਆਪਣੇ ਅੰਦਰ ਵੜ ਗਿਆ ਅਤੇ ਗੇਟ ਆਪਣਾ ਬੰਦ ਕਰ ਲਿਆ ਅਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਰਾਤ ਜ਼ਿਆਦਾ ਹੋਈ, ਆਪਾਂ ਇਹ ਕੰਮ ਸਵੇਰੇ ਹੀ ਕਰ ਲਾਂਗੇ ਅਤੇ ਤੂੰ ਵੀ ਆਪਣੇ ਘਰ ਹੁਣ ਦੁਕਾਨ ਵਧਾ ਕੇ ਚਲੇ ਜਾ। ਅਤੇ ਇਸ ਗੱਲ ਤੋਂ ਬਾਅਦ ਸਰ ਅਸੀਂ ਆਪਣਾ ਨੋਰਮਲ ਖਾਣਾ ਪੀਣਾ ਖਾਂਦੇ ਨੂੰ, ਮੈਨੂੰ ਕੰਮ ਸਰਕਾਰੀ ਕਰਨਾ ਪੈਂਦਾ ਕੰਪਿਊਟਰ 'ਤੇ, ਕਈ ਵਾਰ ਔਨਲਾਈਨ ਚੀਜ਼ਾਂ ਅੱਜ ਕੱਲ੍ਹ ਨੌ ਦਸ ਵੱਜ ਜਾਂਦੇ ਆ। ਤਕਰੀਬਨ ਸਾਢੇ ਕੁ ਨੌ ਵਜੇ ਦੀ ਗੱਲ ਤੋਂ ਬਾਅਦ ਦੀ ਇਹ ਘਟਨਾ ਆ। ਮੈਂ ਖਾਣਾ ਖਾ ਰਿਹਾ ਸੀ ਅਤੇ ਵਾਈਫ ਮੇਰੀ ਇੱਦਾਂ ਲਾਗੇ ਸੀ ਮੇਰੇ ਬੈਠੀ। ਇਹਨੂੰ ਮੈਂ ਕੁਦਰਤੀ ਇਹ ਗੱਲ ਸ਼ੇਅਰ ਕਰ ਰਿਹਾ ਸੀ, ਮੈਂ ਕਿਹਾ ਵੀ ਅੱਜ ਮੈਨੂੰ ਇੱਦਾਂ ਲੱਗਿਆ, ਡਾਊਟ ਹੋਇਆ ਵੀ ਹੋ ਸਕਦਾ ਮੇਰੇ ਮਨ ਦਾ ਵਹਿਮ ਹੋਵੇ, ਪਰ ਮੈਨੂੰ ਮਹਿਸੂਸ ਹੋਇਆ ਜਿਹੜਾ ਕਿ ਵੀ ਜਿੱਦਾਂ ਕੋਈ ਡਾਊਟਫੁਲ ਬੰਦੇ ਮੈਨੂੰ ਕੁਛ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਦੇ ਮੱਦੇਨਜ਼ਰ ਮੇਰੇ ਵੱਲ ਨੂੰ ਵਧੇ ਆ ਉਹ।
ਅੱਖਾਂ 'ਚ ਲਾਈਟਾਂ ਵਗੈਰਾ
ਅਤੇ ਮੈਂ ਆਪਣਾ ਚੁੱਪ ਕਰਕੇ ਅੰਦਰ ਆ ਗਿਆ, ਪਰ ਮੈਂ ਰਿਐਕਸ਼ਨ ਨਹੀਂ ਕੋਈ ਦਿੱਤਾ। ਅਤੇ ਇੰਨੇ ਨੂੰ ਸਾਰੇ ਜੀ ਮੈਂ ਗੱਲ ਖਤਮ ਹੀ ਕੀਤੀ ਆ ਅਤੇ ਬਹੁਤ ਭਿਆਨਕ ਆਵਾਜ਼ ਆਉਣ ਲੱਗ ਗਈ, ਜਿੱਦਾਂ ਕਿ ਫਾਇਰਿੰਗ ਹੋ ਰਹੀ ਹੁੰਦੀ ਆ ਮੇਰੇ ਗੇਟ ਵਾਲੇ ਪਾਸਿਓਂ ਘਰ ਦੇ।
ਜੀ।
ਅਤੇ ਇੱਕਦਮ ਜਦੋਂ ਇਹ ਚੀਜ਼ ਹੋਈ ਤਾਂ ਮੇਰੀ ਮਿਸਿਜ ਫਟਾਫਟ ਅੰਦਰੋਂ ਗੇਟ ਵੱਲ ਨੂੰ ਇਹਨੇ ਭੱਜਣ ਦੀ ਕੋਸ਼ਿਸ਼, ਮੈਂ ਇਹਨੂੰ ਰੋਕਿਆ, ਮੈਂ ਕਿਹਾ ਵੀ ਬਾਹਰ ਫਾਇਰਿੰਗ ਹੋ ਰਹੀ ਆ, ਤੂੰ ਜਾਣਾ ਨਹੀਂ, ਇਹ ਗੇਟ 'ਤੇ ਹੀ ਆ, ਕਿਉਂਕਿ ਉਹ ਆਵਾਜ਼ ਹੀ ਇੰਨੀ ਭਿਆਨਕ ਸੀਗੀ। ਅਤੇ ਦੋ ਮਿੰਟ 'ਚ ਮੈਂ ਡਿਸੀਜਨ ਲਿਆ, ਮੈਂ ਇੰਨਾ ਕਰਦੇ ਨੂੰ ਆਪਣਾ ਉੱਠਿਆ, ਮੈਂ ਕਿਹਾ ਤੁਸੀਂ ਬਾਹਰ ਨੇ, ਛੱਤ 'ਤੇ ਜਾ ਕੇ ਆਪਾਂ ਦੇਖਦੇ ਹਾਂ ਵੀ ਉੱਪਰੋਂ ਕੀ ਜਿਹੜੀ ਆ ਪਰੇਸ਼ਾਨੀ ਕੀ ਹੋ ਰਹੀ ਹੈ। ਅਤੇ ਮੇਰੇ ਕੋਲ ਸਰ ਲਾਇਸੈਂਸ ਹੀ ਆਪਣਾ ਵੈਪਨ ਵੀ ਹੈ, ਅਤੇ ਜਿਹੜਾ ਮੈਂ ਸੈਲਫ ਡਿਫੈਂਸ ਵਾਸਤੇ ਮੇਰੇ ਖਿਆਲ ਦੋ ਹਜ਼ਾਰ ਬਾਈ ਤੋਂ ਅੰਦਾਜ਼ਨ ਸਮਾਂ ਵੀ ਗੌਰਮੈਂਟ ਤੋਂ ਲਾਇਸੈਂਸ ਲੈ ਕੇ ਰੱਖਿਆ ਹੈ। ਮੈਂ ਉਹਨੂੰ ਆਪਣੇ ਹੱਥ 'ਚ ਲਿਆ ਅਤੇ ਮੈਂ ਦੋ ਹਵਾਈ ਫਾਇਰ ਆਪਣੇ ਛੱਤ ਤੋਂ ਚਲਾਏ,
ਠੀਕ
ਅਤੇ ਇਸ ਧਿਆਨ ਨੂੰ ਰੱਖਦੇ ਹੋਏ ਕਿਸੇ ਦਾ ਨੁਕਸਾਨ ਨਾ ਹੋਵੇ।
ਠੀਕ ਆ।
ਅਤੇ ਉਸ ਚੀਜ਼ ਨੂੰ ਦੇਖ ਦੇਖ ਕੇ ਉਹ ਜਿਹੜੇ ਬਾਈਕਰ ਸੀਗੇ, ਦੋ ਉਹ ਦੋ ਬਾਈਕਰ ਸੀ, ਉਹਨਾਂ ਨੇ ਸਪੀਡ ਫੜੀ ਅਤੇ ਉਹ ਬੇਗੋਵਾਲ ਵੱਲ ਨੂੰ ਟਰਨ ਕਰਕੇ ਫਰਾਰ ਹੋ ਗਏ। ਇਸ ਦੌਰਾਨ ਫਿਰ ਅਸੀਂ ਜਦੋਂ ਨੀਚੇ ਆਏ,
ਕੀ ਕਰ ਰਹੇ ਸੀ ਉਹ ਤੁਹਾਡਾ ਉੱਥੇ ਗੇਟ ਮੂਹਰੇ?
ਉਹ ਪਹਿਲਾਂ ਸਰ ਹੌਲੀ ਜਾ ਰਹੇ ਸੀਗੇ। ਪਹਿਲਾਂ ਉਹਨਾਂ ਨੇ ਟਰਨ ਲਿਆ ਰਾਈਟ ਸਾਈਡ ਨੂੰ, ਇੱਥੇ ਆਪਣੇ ਕ੍ਰੇਨ ਕਰਿਆਨਾ ਸਟੋਰ ਹੈ ਉੱਧਰ ਨੂੰ ਹਲਕਾ ਟਰਨ ਟਰਨ ਲਿਆ ਉਹਨਾਂ ਨੇ। ਹੁਣ ਮੈਨੂੰ ਤਾਂ ਇਹ ਮਹਿਸੂਸ ਹੋਇਆ ਵੀ ਉਹਨਾਂ ਦੀ ਕੋਸ਼ਿਸ਼ ਮੈਨੂੰ ਬਾਹਰ ਕੱਢਣ ਦੀ ਸੀ।
ਮਤਲਬ ਗੇਟ ਤੇ ਆ ਕੇ ਵੀ ਨਹੀਂ ਇੱਟਾਂ ਇੱਟਾਂ ਰੋੜੇ ਮਾਰੇ ਕੀ?
ਹਾਂ ਹਾਂ ਉਹ ਜਦੋਂ ਬਾਅਦ 'ਚ ਅਸੀਂ ਦੇਖਿਆ ਆ ਕੇ ਵੀ ਉਹ ਫਾਇਰ ਨਹੀਂ ਸੀ, ਉਹ ਇੱਟਾਂ ਰੋੜੇ ਸੀ।
ਹੂੰ
ਹੁਣ ਉਸ ਤੋਂ ਮੈਨੂੰ ਫਿਰ ਇਹ ਸ਼ੱਕ ਲੱਗਿਆ ਵੀ ਇੱਟਾਂ ਰੋੜੇ ਮਾਰਨ ਦਾ ਮਤਲਬ ਇਹ ਆ ਵੀ ਮੈਨੂੰ ਬਾਹਰ ਸੱਦਣਾ ਸੀ ਸ਼ਾਮ ਦੀ ਘਟਨਾ ਨੂੰ ਦੇਖਦੇ ਹੋਏ, ਵੀ ਕਿਉਂ ਮੈਂ ਰਿਐਕਟ ਕਰਾਂਗਾ ਕਰੂੰਗਾ ਬਾਹਰ ਆਊਂਗਾ, ਉਹ ਕੁਛ ਵੀ ਕਰ ਸਕਦੇ ਆ ਜੋ ਉਹਨਾਂ ਦੀ ਮਨਸ਼ਾ ਹੋਏਗੀ।
ਹੂੰ ਹੂੰ ਠੀਕ ਹੈ।
ਅਤੇ ਇਹ ਸਰ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਫਿਰ ਮੈਂ ਪੁਲਿਸ ਨੂੰ ਜਿਹੜੀ ਕਾਲ ਲਗਾਈ ਅਤੇ ਪੁਲਿਸ ਫਿਰ ਆ ਗਈ ਮੌਕੇ 'ਤੇ।
ਹੂੰ
ਅਤੇ ਹੇਮਰਾਜ ਜੀ ਐਸ I the duty ਲਗਾਈ ਗਈ ਐਸ ਐਚ ਓ ਸਾਹਿਬ ਵੱਲੋਂ। ਉਹਨਾਂ ਨੇ ਆ ਕੇ ਤਫਤੀਸ਼ ਸ਼ੁਰੂ ਕੀਤੀ, ਸਾਡੀ ਸੁਣੀ ਗੱਲਬਾਤ ਅਤੇ ਭਰੋਸਾ ਦਵਾਇਆ ਕਿ ਮੈਂ ਜਿਹੜਾ ਇਹ ਇਨਕੁਆਇਰੀ ਕਰਕੇ ਇਹਦੀ ਕੇਸ ਦੀ ਜੜ੍ਹ ਤੱਕ ਪਹੁੰਚੂੰਗਾ।
ਕੀ ਮੰਗ ਕਰਦੇ ਹੋ?
ਮੈਂ ਸਰ ਇਹੀ ਮੰਗ ਕਰਦਾ ਵੀ ਇੱਕ ਦੇਖੋ, ਮੈਂ ਇੱਕ ਗਜ਼ਟਡ ਆਫੀਸਰ ਰੈਂਕ ਦਾ ਅਧਿਕਾਰੀ ਹਾਂ। ਹਾਲਾਂਕਿ ਮੈਂ ਅੱਜ ਤੱਕ ਕਦੀ ਆਪਣੇ ਆਪ ਨੂੰ ਅਧਿਕਾਰੀ ਨਹੀਂ ਮੰਨਿਆ, ਕਿਉਂਕਿ ਮੈਂ ਆਪਣੇ ਆਪ ਨੂੰ ਸੇਵਾਦਾਰ ਮੰਨਦਾ ਅਤੇ ਅਸੀਂ ਲੋਕਾਂ ਦੇ ਸੇਵਕ ਹਾਂ, ਲੋਕਾਂ 'ਤੇ ਅਫਸਰ ਨਹੀਂ ਮੈਂ ਹੈ, ਲੋਕਾਂ ਲਈ ਅਫਸਰ ਹਾਂ। ਜਿਨ੍ਹਾਂ ਲਈ ਮੈਂ ਅਫਸਰ ਹਾਂ ਉਹ ਲੋਕ ਤਾਂ ਮੇਰੇ ਬਹੁਤ ਪਿਆਰ ਮੈਨੂੰ ਕਰਦੇ ਆ, ਮੇਰੇ ਔੜ ਹੋਸਪਿਟਲ ਲੱਗਦੇ ਡੀ ਐਨ ਓ ਹੋਣ ਦੇ ਨਾਤੇ ਪੂਰਾ ਜ਼ਿਲ੍ਹਾ ਮੇਰਾ ਵਾਕਫ ਆ ਸਰ, ਔਰ ਕਿਤੇ ਵੀ ਮੈਂ ਜਾਵਾਂ ਲੋਕੀ ਬੜੀ ਰਿਸਪੈਕਟ ਕਰਦੇ ਆ। ਅਤੇ ਮੈਂ ਇਹੀ ਦੇਖਣਾ ਚਾਹੁੰਦਾ ਵੀ ਇਹ ਬੰਦੇ ਕੌਣ ਅਨਸਰ ਆ, ਇਹ ਜਿਹੜੇ ਬਾਹਰਲੇ ਬੰਦੇ ਕੋਈ ਅਣਪਛਾਤੇ ਆ, ਇਹਨਾਂ ਦੀ ਕੀ ਮਨਸ਼ਾ ਆ ਵੀ ਇੱਕ ਮੇਰੇ ਨਾਲ ਇਹ ਕੁਛ ਹੋ ਰਿਹਾ, ਜਿਹੜਾ ਕਿ ਇੱਕ ਲੋਕਾਂ ਦਾ ਸੇਵਕ ਬਣ ਕੇ ਕੰਮ ਕਰ ਰਿਹਾ, not as a officer.
ਇਹ ਇੱਕ ਆਮ ਬੰਦੇ ਨਾਲ ਅ, ਕੀ ਕੁਛ ਇਹ ਕਰ ਸਕਦੇ ਆ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਤੇ ਔਰ ਆਉਣ ਵਾਲੇ ਸਮੇਂ 'ਚ ਫਿਰ ਇਹ ਮੈਂ ਆਪਣੀ ਜਾਨ ਨੂੰ ਥ੍ਰੈਟ ਮੰਨਦਾ ਇਸ ਚੀਜ਼ ਲਈ ਤੇ ਮੈਨੂੰ ਜਾਨ ਦਾ ਖਤਰਾ ਵੀ ਹੈ, ਪਰਿਵਾਰ ਨੂੰ ਵੀ ਹੈ, ਕਿਉਂਕਿ ਅ, ਹਮੇਸ਼ਾ ਮੈਂ ਪਰਿਵਾਰ 'ਚ ਨਹੀਂ ਹੋਊਂਗਾ, ਡਿਊਟੀ 'ਤੇ ਵੀ।
ਪਰਿਵਾਰ ਨੂੰ ਵੀ।
ਦੇਖੋ, ਕਈ ਵਾਰ ਮੈਨੂੰ ਮੀਟਿੰਗ ਚੰਡੀਗੜ੍ਹ ਵੀ ਗੌਰਮੈਂਟ ਦੇ ਆਦੇਸ਼ਾਂ ਨਾਲ ਜਾਣਾ ਪੈਂਦਾ। ਆ ਪਿਛਲੇ ਜੂਨ ਵਿੱਚ ਮੈਂ ਦਿੱਲੀ ਵੀ ਭਾਰਤ ਗੌਰਮੈਂਟ ਆਫ ਇੰਡੀਆ ਨਾਲ ਮੀਟਿੰਗ ਕਰਕੇ ਆਇਆ as a D N O twenty first livestock census। ਅਤੇ ਇਸ ਤਰੀਕੇ ਨਾਲ ਪਰਿਵਾਰ ਦੀ ਵੀ ਅ, ਜਿਹੜੀ ਆ ਸਿਕਿਉਰਿਟੀ ਇਸ਼ੂ ਤਾਂ ਹੈ, ਕਿਉਂਕਿ ਅਟੈਕ ਘਰ 'ਤੇ ਹੋਇਆ ਸਰ ਇਹ, ਤੇ ਉਹਦੀ ਮਨਸ਼ਾ ਕੀ ਸੀ ਉਹ ਤਾਂ ਹੁਣ ਜੇ ਦੋਸ਼ੀ ਫੜੇ ਜਾਣ ਜਾਂ ਪੁਲਿਸ ਇਨਵੈਸਟੀਗੇਸ਼ਨ ਕਰੇ, ਉਹ ਤੋਂ ਹੀ ਪਤਾ ਲੱਗ ਸਕਦਾ।
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਪੁਲਿਸ ਅਹ, ਉਹਨਾਂ ਤੇ ਅਹ, ਉਹਨਾਂ ਨੂੰ ਅਹ, ਫੜ ਕੇ ਤੇ ਉਹਨਾਂ ਦੇ ਮਾਮਲਾ ਦਰਜ ਕਰੇ।
ਹਾਂਜੀ, ਐਫ ਆਈ ਆਰ ਕਰੇ ਜੀ, ਬਿਲਕੁਲ ਐਫ ਆਈ ਆਰ, ਘੱਟੋ ਘੱਟ ਅ, ਅਣਪਛਾਤਿਆਂ 'ਤੇ ਐਫ ਆਈ ਆਰ ਕਰੇ, ਉਹ ਤੋਂ ਬਾਅਦ ਇਨਵੈਸਟੀਗੇਟ ਕਰਕੇ ਉਹਨਾਂ ਦੀ ਜਾਂਚ ਕਰੇ, ਆਪਣੀ ਪਛਾਣ ਕਰੇ।